ਬਾਈ ਮਾਡਲ ਵਰਨਾ ਕਾਰ, ਰੇਟ ਨੌ ਲੱਖ ਤੇ ਪੱਚੀ ਹਜ਼ਾਰ ਰੁਪਿਆ ਬਈ।
ਹਾਂਜੀ ਹਾਂ, ਨੌ ਲੱਖ ਪੱਚੀ ਹਜ਼ਾਰ, ਸਵਾ ਚਾਰ ਲੱਖ ਰੁਪਏ ਦੀ ਕਾਰ ਦੇ ਦਾਂਗੇ ਵੀਰ ਇੱਕੋ ਰੇਟ ਜੀ।
ਪੰਦਰਾਂ ਮਾਡਲ, ਪੰਦਰਾਂ ਮਾਡਲ, ਚਾਰ ਲੱਖ ਪੱਚੀ ਹਜ਼ਾਰ, ਅਲਾਏ ਲੂਏ ਲੱਗੇ ਹੋਏ ਨੇ ਬਾਈ।
ਪੰਦਰਾਂ ਮਾਡਲ।
ਪੀ ਵੀ ਪੈਂਹਠ ਮੋਹਾਲੀ ਦਾ ਨੰਬਰ ਆ।
ਐਸਾ ਰੇਟ ਦਊਂਗਾ ਵੀਰ, ਮਾਰਕੀਟ 'ਚ ਕਿਤੇ ਮਿਲੇ ਨਹੀਂ ਸਕਦੀ ਜੀ।
ਹਾਂ ਹਾਂ
ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਸੋਲਾਂ ਮਾਡਲ ਫਸਟ ਓਨਰ ਦੀ ਕਾਰ।
ਸੋਲਾਂ ਮਾਡਲ, ਮੇਲਾ ਲੁੱਟਣ ਵਾਲੇ ਰੇਟ ਨੇ, ਜਲਦੀ ਲੁੱਟ ਲਓ, ਕੱਲ ਨੂੰ ਕਹੋਗੇ ਬਈ ਤੁਸੀਂ ਫੇਕ ਵੀਡੀਓ ਪਾਤੀ।
ਹਾਂਜੀ ਹਾਂਜੀ
ਫੇਕ ਫੂਕ ਨਹੀਂ ਹੈਗੀ, ਰੇਟ ਹੀ ਆਪਣੇ ਜਾਇਜ਼ ਨੇ ਬਈ।
ਹਾਂ
ਸੱਤ ਲੱਖ ਤੇ ਪੰਜਾਹ ਹਜ਼ਾਰ ਰੁਪਈਆਂ ਦੀ ਕਾਰ ਦੇ ਦਾਂਗੇ, ਸਕੋਰਪੀਓ ਮਾਡਲ ਦੋ ਹਜ਼ਾਰ ਬਾਈ ਮਾਡਲ, ਤੇਰਾਂ ਲੱਖ ਪਚਾਸੀ ਹਜ਼ਾਰ ਦੀ ਕਾਰ, ਆਟੋਮੈਟਿਕ ਫੋਰ ਬਾਈ ਫੋਰ।
ਹਾਂਜੀ ਹਾਂ, ਸਤਾਰਾਂ ਵੀਰ, ਫੋਰ ਬਾਈ ਫੋਰ ਆਟੋ।
ਆਹ ਸਕੋਰਪੀਓ ਕਾਰ ਤੇ ਮੈਂ ਗੱਲ ਕਰਾਂ ਵੀ ਅਗਰ ਤੁਹਾਡੀ ਪ੍ਰੋਫਾਈਲ ਸੋਹਣੀ ਆ ਤਾਂ ਤੁਹਾਡਾ ਸੌ ਦਾ ਸੌ ਪਰਸੈਂਟ ਤੱਕ ਵੀ ਲੋਨ ਕਰਾ ਦਾਂਗੇ।
ਹਾਂ ਹਾਂਜੀ ਹਾਂ,
ਤੁਹਾਡੀ ਪ੍ਰੋਫਾਈਲ ਦੇ ਵਿੱਚ ਦਮ ਹੋਣਾ ਚਾਹੀਦਾ, ਅਦਰਵਾਈਜ਼ ਵੀਹ ਪੱਚੀ ਹਜ਼ਾਰ ਦੇ ਕੇ ਵੀ ਤੁਸੀਂ ਕਾਰ ਲੈ ਜਾ ਸਕਦੇ ਹੋ ਬਈ, ਹਨਾ। ਲੈ ਬਈ ਮਿੱਤਰੋ, ਪਾਰਟ ਤੀਜਾ ਆਪਾਂ ਤੁਹਾਨੂੰ ਅੱਜ ਦੇਣ ਜਾ ਰਹੇ ਹਾਂਗੇ, ਜਿਹਦੇ ਵਿੱਚ ਤੁਹਾਨੂੰ ਬਈ ਹੈ ਨਾ ਐਸਯੂਵੀ ਕਾਰਾਂ ਦਵਾਂਗੇ ਤੇ ਨਾਲ ਸਡਾਨ ਕਾਰਾਂ ਵੀ ਦਵਾਂਗੇ। ਤੇ ਸਟੀਲ ਡੀਜ਼ ਮੋਹਾਲੀ ਸੈਕਟਰ ਅਠੱਤਰ ਦੇ ਵਿੱਚ ਖੜਿਆ। ਕੋਈ ਵੀ ਕਾਰ ਲੈਣੀ ਅਗਰ ਤੁਹਾਨੂੰ ਵਧੀਆ ਕੰਡੀਸ਼ਨ ਦੀ ਤਾਂ ਤੁਸੀਂ ਇੱਥੇ ਕਾਲ ਕਰ ਸਕਦੇ ਹੋ ਬਈ। ਬਹੁਤ ਵਧੀਆ, ਜਿੱਦਾਂ ਆਪਾਂ ਨੂੰ ਥਾਰਾਂ ਹੋ ਗਈਆਂ, ਸਕੋਰਪੀਓ ਹੋ ਗਈ, ਬਲੈਰੋ ਹੋ ਗਈ ਬਈ, ਹਨਾ, ਉਧਰ ਵੋਕਸਵੈਗਨ ਦਾ ਬ੍ਰਾਂਡ, ਸਾਰੇ ਤਰ੍ਹਾਂ ਦੀ ਕਾਰਾਂ ਤੁਹਾਨੂੰ ਮੈਂ ਅੱਜ ਦਊਂਗਾ ਇਸ ਬਲੌਗ ਦੇ ਵਿੱਚ। ਪਿਛਲੇ ਬਲੌਗ 'ਚ ਮੈਂ ਗੱਲ ਕਰਾਂ, ਇੱਧਰਲੀ ਕਾਰਾਂ ਦਿਖਾਈ ਤੁਹਾਨੂੰ, ਅਲਟੋ ਵੀ ਸੀਗੀਆਂ ਬਈ, ਆਈ ਟਵੰਟੀਆਂ ਵਗੈਰਾ, ਆਈ ਟੈਨ ਗ੍ਰੈਂਡ, ਸਾਰੀਆਂ ਤੁਹਾਨੂੰ ਕਾਰਾਂ ਦਿੱਤੀਆਂ ਸੀਗੀਆਂ। ਤੇ ਹੁਣ ਜੇ ਕੋਈ ਕਾਰ ਲੈਣੀ ਆ ਤਾਂ ਇੱਕ ਵਾਰ ਵਿਜ਼ਿਟ ਕਰ ਲਓ ਬਈ, ਹਨਾ। ਬਾਈ ਕਮਲ ਹੋਰੀ ਨਾਲ ਨੇ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜਿਹੜੀਆਂ ਅੱਜ ਦੇ ਕਾਰਾਂ ਨੇ, ਕੰਡੀਸ਼ਨ ਵਾਈਜ਼ ਤਾਂ ਤੁਸੀਂ ਵਧੀਆ ਰੱਖਦੇ ਹੋ, ਇਹਦਾ ਪਤਾ ਹੀ ਆ। ਅੱਛਾ, ਲੋਨ ਦੀ ਜਿਹੜੀ ਫੈਸਿਲਿਟੀ ਆ, ਜੇ ਗੱਲ ਕਰਾਂ ਦਸ ਲੱਖ ਦੀ ਗੱਡੀ ਆ, ਜਿੱਦਾਂ ਦਸ ਲੱਖ ਤੋਂ ਪਲੱਸ ਦੀ ਕਾਰ ਆ, ਤਾਂ ਇਹਦੇ ਤੇ ਦੋ ਲੱਖ ਰੁਪਏ ਦੇ ਕੇ, ਤਿੰਨ ਲੱਖ ਦੇ ਕੇ ਹੋ ਜੂ ਲੋਨ?
ਹਾਂਜੀ ਬਾਈ, ਹਾਂਜੀ ਹਾਂਜੀ ਜੀ, ਆਰਾਮ ਨਾਲ ਵੀ ਈਜ਼ੀਲੀ ਹੋ ਜਾਊਗਾ ਜੀ, ਅਗਰ ਬੰਦੇ ਦੀ ਪ੍ਰੋਫਾਈਲ ਵਧੀਆ।
ਠੀਕ ਹੈ।
ਅੱਜ ਕੀ ਤੁਹਾਨੂੰ ਵੀ ਪਤਾ ਹੀ ਹੈ ਭਰਾ, ਦੋ ਸੌ ਪਰਸੈਂਟ ਵੀ ਬੰਦੇ ਬੈਂਕ ਲੋਨ ਕਰਦੇ ਆ ਉੱਚੇ ਮਾਡਲ ਦੇ ਉੱਪਰ ਜੀ।
ਹੂੰ ਹਾਂ, ਠੀਕ ਹੈ ਜੀ ਬਾਈ।
ਹਾਂਜੀ ਹਾਂ
ਤੇ ਆਹ ਕਾਰ ਹੈ, ਹੁਣ ਮੈਂ ਪਹਿਲੀ ਕਾਰ ਦੀ ਗੱਲ ਕਰਾਂ ਬਾਈ, ਹਨਾ, ਥਾਰ ਆ ਗਈ ਫੋਰ ਬਾਈ ਫੋਰ, ਕਿਹੜਾ ਮਾਡਲ?
ਹਾਂਜੀ ਹਾਂ, ਇਹ ਹੈਗੀ ਹੈ ਵੀਰ ਦੋ ਹਜ਼ਾਰ ਇੱਕੀ ਮਾਡਲ, ਇਹ ਹੈਗੀ ਹੈ ਪੈਟਰੋਲ ਦੇ ਵਿੱਚ।
ਠੀਕ ਹੈ, ਇੱਕੀ ਮਾਡਲ, ਪੈਟਰੋਲ ਦੀ, ਫੋਰ ਬਾਈ ਫੋਰ।
ਹਾਂਜੀ, ਫੋਰ ਬਾਈ ਫੋਰ ਮੈਨੂਅਲ ਜੀ।
ਹਾਂ ਹਾਂ ਹਾਂ, ਠੀਕ ਹੈ,
ਠੀਕ ਹੈ ਜੀ। ਹਾਂਜੀ, ਇਹਦਾ ਮੰਗ ਰਹੇ ਹਾਂ ਵੀ ਜੀ ਆਪਾਂ ਸਵਾ ਬਾਰਾਂ ਲੱਖ ਰੁਪਏ ਵੀਰ।
ਸਵਾ ਬਾਰਾਂ ਲੱਖ ਰੁਪਿਆ।
ਹਾਂਜੀ, ਤੀਹ ਹਜ਼ਾਰ ਚੱਲੀ ਵੀ ਹੈ ਸਰਵਿਸ ਰਿਕਾਰਡ ਦੇ ਨਾਲ।
ਠੀਕ ਹੈ, ਇੱਕੀ ਮਾਡਲ, ਤੀਹ ਹਜ਼ਾਰ ਚੱਲੀ, ਸਵਾ ਬਾਰਾਂ ਲੱਖ ਦੀ ਫੋਰ ਬਾਈ ਫੋਰ ਥਾਰ ਹੈ ਤੇ ਨੰਬਰ ਤੁਹਾਡਾ ਚੰਡੀਗੜ੍ਹ ਦਾ, ਓਨਰ ਕਾਰ ਦਾ ਫਸਟ ਬਈ।
ਫੋਰ, ਹਾਂਜੀ ਹਾਂ, ਫਸਟ।
ਤੇ ਆਹ ਕਾਰ ਤੁਸੀਂ ਲਿਜਾ ਸਕਦੇ ਹੋ, ਕੰਡੀਸ਼ਨ ਵਾਈਜ਼ ਓਕੇ ਆ, ਲੋਨ ਤੁਹਾਡਾ ਕਰਾ ਦਾਂਗੇ। ਅਗਲੀ ਕਾਰ ਆ ਗਈ ਆਪਣੇ ਲਈ, ਅਗੇਨ ਥਾਰ ਆ ਗਈ। ਇਹ ਕਿਹੜਾ ਮਾਡਲ ਹੈ?
ਇਹ ਆ ਗਈ ਵੀਰ ਬਾਈ ਮਾਡਲ ਜੀ।
ਬਾਈ ਮਾਡਲ, ਡੀਜ਼ਲ ਦੀ।
ਹਾਂਜੀ, ਇਹ ਹੈਗੀ, ਹਾਂ, ਇਹ ਹੈਗੀ ਡੀਜ਼ਲ ਦੇ ਵਿੱਚ ਵੀਰ।
ਹਾਂਜੀ ਹਾਂ, ਲਓ ਜੀ,
ਇਹ ਹੈਗੀ, ਇਹ ਵੀ ਫੋਰ ਬਾਈ ਫੋਰ ਆਟੋ।
ਫੋਰ ਬਾਈ ਫੋਰ ਆਟੋਮੈਟਿਕ ਥਾਰ ਹੈ।
ਹਾਂਜੀ ਹਾਂ,
ਇਹ ਕਾਰ ਤੁਸੀਂ ਲਿਜਾ ਸਕਦੇ ਹੋ। ਨੰਬਰ ਕਿੱਥੇ ਦਾ?
ਚੰਡੀਗੜ੍ਹ ਵੀਰ।
ਚੰਡੀਗੜ੍ਹ ਦਾ।
ਓਨਰ ਪਹਿਲਾ ਵੀਰ, ਪੈਂਹਠ ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਕਾਰ, ਸਾਰੀ ਸਰਵਿਸ ਰਿਕਾਰਡ ਦੇ ਨਾਲ ਚੱਲੀ ਹੋਈ ਹੈ।
ਠੀਕ ਹੈ, ਠੀਕ ਹੈ, ਹਾਂ ਹਾਂ ਹਾਂ,
ਕਾਫੀ ਅਸੈਸਰੀ ਕਾਰ ਦੇ ਉੱਪਰ ਐਕਸਟਰਾ ਲੱਗੀ ਹੋਈ ਹੈ ਵੀਰ, ਗ੍ਰਿਲ ਵਗੈਰਾ ਚੇਂਜ ਸਾਰੀ ਕਾਰ ਦੀ, ਵਧੀਆ ਟਾਇਰ ਲਵਾਏ ਲੱਗੇ ਹੋਏ ਆ ਕਾਰ ਨੂੰ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਲਓ ਬਈ ਕਾਰ। ਹਾਂ ਹਾਂ
ਫੋਰ ਬਾਈ ਫੋਰ ਆਟੋ, ਇੱਕ ਐਸੇ ਰੇਟ ਤੇ ਕਰ ਦੂੰਗਾ, ਮਾਰਕੀਟ 'ਚ ਕਿਤੇ ਨਹੀਂ ਮਿਲਣੀ ਵੀਰ।
ਹਾਂ ਹਾਂ
ਫੋਰ ਬਾਈ ਫੋਰ ਆਟੋ ਬਾਈ, ਤੇਰਾਂ ਲੱਖ ਪਚਾਸੀ ਹਜ਼ਾਰ ਰੁਪਏ ਦੀ ਕਾਰ ਦੇ ਦੂੰਗਾ ਵੀਰ, ਤੇਰਾਂ ਲੱਖ ਪਚਾਸੀ ਹਜ਼ਾਰ ਰੁਪਏ ਦੀ, ਫੋਰ ਬਾਈ ਫੋਰ ਆਟੋ।
ਹਾਂ, ਬਾਈ ਮਾਡਲ, ਤੇਰਾਂ ਲੱਖ ਪਚਾਸੀ ਹਜ਼ਾਰ ਦੀ ਕਾਰ, ਆਟੋਮੈਟਿਕ four by four, ਫਸਟ ਓਨਰ।
ਹਾਂਜੀ, ਫਸਟ ਓਨਰ ਵੀਰ।
ਠੀਕ ਹੈ ਜੀ।
ਹਾਂਜੀ, ਚੱਲੀ ਹੈ ਵੀਰੇ ਪੈਂਹਠ ਸੱਠ ਪੈਂਹਠ ਪੈਂਹਠ ਸੱਤਰ ਹਜ਼ਾਰ ਦੇ ਚੱਲੀ, ਸਾਰੀ ਸਰਵਿਸ ਰਿਕਾਰਡ ਦੇ ਨਾਲ ਹੈ ਵੀਰੇ।
ਤੇ ਚੱਲੀ ਕਿੰਨੀ ਕੁ ਹੋਊਗੀ? ਪੈਂਹਠ ਸੱਤਰ ਹਜ਼ਾਰ ਚੱਲੀ। ਠੀਕ ਹੈ ਜੀ ਬਾਈ, ਸਰਵਿਸ ਰਿਕਾਰਡ ਦੇ ਨਾਲ।
ਹਾਂਜੀ ਹਾਂ, ਹਾਂਜੀ
ਆ ਆ ਗਈ ਵਾਈਟ ਕਲਰ ਚ, ਪੀ ਵੀ ਸਤਾਈ ਇਕਿਆਸੀ ਅਠਾਰਾਂ ਨੰਬਰ ਹੈ।
ਹਾਂਜੀ ਹਾਂਜੀ ਹਾਂ, ਇਹ ਵੀ ਫੋਰ ਬਾਈ ਫੋਰ ਹੈ ਜੀ।
ਇਹ ਵੀ ਫੋਰ ਬਾਈ ਫੋਰ ਹੈ। ਇਹ ਕਿਹੜਾ ਮਾਡਲ ਹੈ?
ਇਹ ਫੋਰ ਬਾਈ ਫੋਰ ਮੈਨੂਅਲ ਦੇ ਵਿੱਚ ਹੈ ਵੀਰ, ਤੇਈ ਮਾਡਲ ਹੈ, ਇਹ ਵੀ ਫਸਟ ਓਨਰ ਦੀ ਕਾਰ ਹੈ, ਪੀਵੀ ਨੰਬਰ ਹੈ ਵੀਰ ਕਾਰ ਦਾ, ਢਾਈ ਤਿੰਨ ਲੱਖ ਦੀ ਅਸੈਸਰੀ ਕਾਰ ਦੇ ਉੱਪਰ ਐਕਸਟਰਾ ਲੱਗੀ ਹੋਈ ਹੈ ਵੀਰ।
ਹਾਂਜੀ ਹਾਂ, ਤੇਈ। ਠੀਕ ਹੈ। ਹਾਂ ਹਾਂ, ਠੀਕ ਹੈ ਜੀ ਬਾਈ।
ਠੀਕ ਹੈ ਜੀ।
ਲਓ ਜੀ ਬਾਈ, ਆਹ ਕਾਰ ਤੁਸੀਂ ਲੈ ਆ ਸਕਦੇ ਹੋਗੇ। ਕਾਰ ਸੋਹਣੀ ਆ ਤੁਹਾਡੇ ਸਾਹਮਣੇ। ਕੋਈ ਵੀ ਲੱਭ ਰਿਹਾ ਬਈ ਕਾਰ ਤੇ ਉਹ ਵੀ ਹੋਵੇ ਜੇ ਕਦੇ ਥਾਰ, ਤਾਂ ਬਈ ਉਹਦਾ ਹੈਗਾ ਸਵਾਦ ਪੂਰਾ ਵੱਖਰਾ।
ਹਾਂਜੀ,
ਸਾਰੀ ਵਧੀਆ ਕਾਰ ਪਈ ਆ, ਇਹ ਕਾਰ ਲੈ ਜਾ ਸਕਦੇ ਹੋ। ਮਾਡਲ ਦੋ ਹਜ਼ਾਰ ਤੇਈ, ਸੱਤਵੇਂ ਮਹੀਨੇ ਦੀ ਕਾਰ ਆ, ਓਨਰ ਕਾਰ ਦਾ ਪਹਿਲਾ।
ਪਹਿਲਾ ਜੀ। ਹਾਂਜੀ ਹਾਂ,
ਇਹਦੇ ਫਰੰਟ ਸੈਂਸਰ ਵੀ ਇੰਸਟਾਲਡ ਨੇ, ਆ ਚੈੱਕ ਕਰ ਲਓ ਬਈ ਹਨਾ।
ਸੋਲਡ ਹੈ। ਹਾਂਜੀ ਹਾਂਜੀ ਹਾਂ,
ਜਦੋਂ ਫਰੰਟ ਸੈਂਸਰ ਹੋ ਗਏ ਤੁਹਾਡੇ, ਆਹ ਹੋ ਗਿਆ, ਫੋਗ ਲੈਂਪ ਹੋ ਗਿਆ, ਆਫਟਰ ਮਾਰਕੀਟ ਦੇ ਡੀਆਰਐਲ ਵਗੈਰਾ ਸਾਰਾ।
ਕਾਫੀ ਕਾਫੀ ਅਸੈਸਰੀ ਲੱਗੀ ਹੋਈ ਵੀਰ ਐਕਸਟਰਾ ਕਾਰ ਦੇ ਉੱਪਰ ਜੀ।
ਹੂੰ ਅੱਛਾ, ਪੈਸੇ ਕਿੰਨੇ ਕਰਦੇ?
ਵੀਰ ਸਾਢੇ ਪੰਦਰਾਂ ਲੱਖ ਰੁਪਏ ਕਹਿੰਦੇ ਆ, ਬਾਕੀ ਮਾੜਾ ਮੋਟਾ ਮੌਕੇ ਤੇ ਬੈਠ ਕੇ ਬਾਈ।
ਹਾਂ,
ਤੇਈ ਮਾਡਲ, ਸਤਾਈ ਹਜ਼ਾਰ ਸਰਵਿਸ ਰਿਕਾਰਡ ਨਾਲ ਚੱਲੀ ਹੋਈ ਵੀਰ।
ਤੇਈ ਮਾਡਲ, ਠੀਕ ਹੈ, ਪੰਦਰਾਂ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੀ ਕਾਰ ਹੈ, ਬਹੁਤ ਨਵੀਂ ਕਾਰ ਹੈ ਬਈ।
ਹਜ਼ਾਰ ਰੁਪਇਆ। ਹਾਂਜੀ ਹਾਂ ਹਾਂਜੀ
ਅਗਲੀ ਸਕੋਰਪੀਓ, ਇਹਦਾ ਰੇਟ ਸੁਣ ਲਿਓ ਬਈ ਤੁਸੀਂ, ਮਹਾ ਆਇਆ ਹੈ, ਰੂਹ ਖੁਸ਼ ਹੋ ਜੂ ਕਾਰ ਦਾ ਰੇਟ ਸੁਣ ਕੇ ਬਈ ਹਨਾ। ਭੱਜੇ ਆਉਂਗੇ ਕਾਰ ਦਾ ਰੇਟ ਸੁਣ ਕੇ। ਤੇ ਨੰਬਰ ਤੁਹਾਡਾ ਦਿੱਲੀ ਦਾ, ਤੁਹਾਨੂੰ ਐਨਓਸੀ ਦਿੱਤੀ ਜਾਊਗੀ।
ਹਾਂਜੀ,
ਤੇ ਗੱਲ ਕਰਾਂ ਅਲਾਏ ਟਾਇਰਾਂ ਦੀ ਕੰਡੀਸ਼ਨ ਸੋਹਣੀ ਪਈ ਆ। ਅੱਛਾ, ਮਾਡਲ ਕਿਹੜਾ ਕਾਰ ਦਾ ਵੀਰੇ?
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਵੀਰ ਕਾਰ ਦੀ, ਮੇਜਰ ਐਕਸੀਡੈਂਟ ਦੀ ਫੁੱਲ ਗਾਰੰਟੀ ਹੈ।
ਹਾਂਜੀ ਹਾਂ,
ਸਤਾਰਾਂ ਮਾਡਲ ਹੈ, ਐਸ ਸਿਕਸ ਪਲੱਸ।
ਹਾਂਜੀ ਹਾਂ, ਐਸ ਸਿਕਸ ਪਲੱਸ। ਹੂੰ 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 ਠੀਕ ਹੈ ਜੀ ਬਾਈ।
ਇੰਟੀਰੀਅਰ ਤੁਸੀਂ ਦੇਖੋ ਫਿਰ, ਬਹੁਤ ਸੋਹਣੀ ਕਾਰ ਹੈ ਇੰਟੀਰੀਅਰ, ਵਧੀਆ ਸੀਟ ਕਵਰ ਵਗੈਰਾ ਲੱਗੇ ਹੋਏ ਕਾਰ ਦੇ। ਇੱਕੋ ਰੇਟ ਦੇ ਦਾਂਗੇ ਫਿਰ ਕਾਰ ਸਾਢੇ ਸੱਤ ਲੱਖ ਰੁਪਏ ਦੀ ਵਿਦ ਐਨਓਸੀ।
ਲਓ ਜੀ, ਚੈੱਕ ਕਰ ਲਓ, ਸੱਤ ਲੱਖ ਤੇ ਪੰਜਾਹ ਹਜ਼ਾਰ ਰੁਪਈਆਂ ਦੀ ਕਾਰ ਦੇ ਦਾਂਗੇ, ਸਕੋਰਪੀਓ ਮਾਡਲ ਦੋ ਹਜ਼ਾਰ ਸਤਾਰਾਂ।
ਹਾਂਜੀ ਹਾਂ, ਸਤਾਰਾਂ ਵੀਰ, S six plus with N O C।
ਲਓ ਜੀ ਬਾਈ, ਰੇਟ ਬਹੁਤ ਸੋਹਣਾ ਤੇ ਆਹ ਕਾਰ ਲੈ ਜਾਓ ਤੇ ਲੋਨ ਕਹੋਗੇ ਲੋਨ ਕਰਾ ਦਾਂ ਤੁਹਾਡਾ ਬਾਈ।
ਹਾਂ ਹਾਂਜੀ,
ਇਹਦਾ ਤਾਂ ਮੈਨੂੰ ਲੱਗਦਾ ਸ਼ਾਇਦ I think ਪੂਰੇ।
almost ਪੂਰਾ ਹੀ ਲੋਨ ਹੋ ਜਾਊਗਾ ਬੰਦੇ ਦੇ।
ਆਹ ਸਕੋਰਪੀਓ ਕਾਰ ਤੇ ਮੈਂ ਗੱਲ ਕਰਾਂ ਵੀ ਅਗਰ ਤੁਹਾਡੀ ਪ੍ਰੋਫਾਈਲ ਸੋਹਣੀ ਆ ਤਾਂ ਤੁਹਾਡਾ ਸੌ ਦਾ ਸੌ ਪਰਸੈਂਟ ਤੱਕ ਵੀ ਲੋਨ ਕਰਾ ਦਾਂਗੇ।
ਹਾਂ ਹਾਂਜੀ ਹਾਂ
ਤੁਹਾਡੀ ਪ੍ਰੋਫਾਈਲ ਦੇ ਵਿੱਚ ਦਮ ਹੋਣਾ ਚਾਹੀਦਾ, ਅਦਰਵਾਈਜ਼ ਵੀਹ ਪੱਚੀ ਹਜ਼ਾਰ ਦੇ ਵੀ ਤੁਸੀਂ ਕਾਰ ਲੈ ਜਾ ਸਕਦੇ ਹੋ ਬਈ ਨਾ। ਆਹ ਆ ਗਈ ਆਪਣੇ ਲਈ ਬਲੈਰੋ। ਇਹ ਕਿਹੜਾ ਮਾਡਲ ਆ ਗਈ?
ਹਾਂਜੀ, ਇਹ ਆ ਗਈ ਫਿਰ ਦੋ ਹਜ਼ਾਰ ਅਠਾਰਾਂ ਮਾਡਲ।
ਅਠਾਰਾਂ ਮਾਡਲ, ਠੀਕ ਹੈ।
ਹਾਂਜੀ ਹਾਂ, ਡੀਜ਼ਲ ਦੇ ਵਿੱਚ ਹੈ।
ਪੀਵੀ ਨੰਬਰ, ਹਾਂ ਹਾਂ, ਠੀਕ ਹੈ।
ਹਾਂ, ਵਧੀਆ ਆਫ ਰੋਡਿੰਗ ਵਾਲੇ ਰਿਮ ਲੱਗੇ ਹੋਏ ਕਾਰ ਨੂੰ, ਪੀਵੀ ਨੰਬਰ ਹੈ ਵੀਰ ਕਾਰ।
ਹੂੰ ਹੂੰ ਹੂੰ
ਸਵਾ ਕੁ ਸੱਤ ਲੱਖ ਰੁਪਏ ਡਿਮਾਂਡ ਕਰਦੇ ਆ ਵੀਰ ਆਪਾਂ, ਬਾਕੀ ਮੌਕੇ ਤੇ ਹੋਰ ਵੀ ਹੋ ਜਾਊਗਾ ਜੀ।
ਹਾਂ ਹਾਂ, ਲਓ ਜੀ, ਚੈੱਕ ਕਰ ਲਓ ਬਈ ਹਨਾ। ਬਲੈਰੋ ਕਾਰ ਹੈ, ਆਪਾਂ ਕਹਿ ਦਈਏ ਬਈ ਪੂਰੀ ਵਧੀਆ ਧੱਕੜ ਕਾਰ ਹੈ। ਜੇ ਕਿਸੇ ਨੇ ਆਫ ਰੋਡਿੰਗ ਵਗੈਰਾ ਵਾਲੀ ਲੈਣੀ ਹੈ ਤਾਂ ਆਹ ਲੈ ਜਾਓ।
ਵਧੀਆ ਸ਼ੀਟ ਕਵਰ ਵਗੈਰਾ ਤੁਹਾਡੇ ਸਾਹਮਣੇ ਵੀਰ, ਵਧੀਆ ਲੱਗੇ ਹੋਏ, ਮੈਟਿੰਗ ਵਗੈਰਾ ਹੋ ਰੱਖੀ ਹੈ ਕਾਰ ਦੇ ਵਿੱਚ।
ਹੂੰ ਮਾਡਲ ਸੀ ਦੋ ਹਜ਼ਾਰ, ਪੈਸੇ ਕਾਰ ਦੇ?
ਅਠਾਰਾਂ ਵੀਰ, ਸਵਾ ਸੱਤ ਲੱਖ ਰੁਪਏ ਆਸਕਿੰਗ ਪ੍ਰਾਈਸ ਹੈ, ਬਾਕੀ ਮੌਕੇ ਤੇ ਮਾੜਾ ਮੋਟਾ ਹੋਰ ਵੀ ਕਰ ਲਾਂਗੇ।
ਲਓ ਜੀ, ਸੱਤ ਲੱਖ ਤੇ ਪੱਚੀ ਹਜ਼ਾਰ ਰੁਪਈਆਂ ਦੀ ਬਲੈਰੋ, ਇਹ ਕਾਰ ਤੁਸੀਂ ਲਿਜਾ ਸਕਦੇ ਹੋ, ਡੀਜ਼ਲ ਵਾਲੀ ਸੱਤ ਸੀਟਰ ਕਾਰ।
ਹਾਂਜੀ ਹਾਂ ਹਾਂਜੀ ਹਾਂ, ਦੋ ਹਜ਼ਾਰ ਪੰਦਰਾਂ ਵੀਰ, ਸਾਰੀ ਆਲਮੋਸਟ ਓਰੀਜਨਲ ਪੇਂਟ ਦੀ ਕਾਰ ਹੈ, ਆਟੋਮੈਟਿਕ,
ਅਗਲੀ ਵੈਂਟੋ, ਮਾਡਲ ਦੋ ਹਜ਼ਾਰ, ਓਕੇ, ਹਾਂਜੀ ਹਾਂ, ਪੈਸੇ?
ਤਿੰਨ ਲੱਖ ਪਝੱਤਰ ਹਜ਼ਾਰ ਦੀ ਦਾਂਗੇ, ਕਿਤੇ ਵੀ ਨਹੀਂ ਮਿਲਦੀ ਵੀਰ, ਪੰਦਰਾਂ ਮਾਡਲ ਮੈਨੂਅਲ ਵੀ ਨਹੀਂ ਮਿਲਦੀ ਵੀਰ।
ਪੰਦਰਾਂ ਮਾਡਲ, ਤਿੰਨ ਲੱਖ ਪਚੱਤਰ ਹਜ਼ਾਰ ਰੁਪਈਆਂ ਦੀ ਵੈਂਟੋ ਕਾਰ, ਡੀਜ਼ਲ ਦੇ ਵਿੱਚ, ਆਟੋਮੈਟਿਕ, ਐਵਰੇਜ ਵੀ ਬਹੁਤ ਸੋਹਣੀ ਦੇ ਦਿੰਦੀ ਹੈ ਕਾਰ ਬਈ ਹਨਾ।
ਹਾਂਜੀ, ਮੈਟਿਕ। ਹਾਂਜੀ ਹਾਂ,
ਤੇ ਲੋਨ ਕਿੰਨਾ ਕੁ ਹੋ ਜੂ ਕਾਰ ਤੇ?
ਵੀਰ ਇਸ ਤੇ ਸਾਢੇ ਤਿੰਨ ਲੱਖ ਦਾ ਲੋਨ ਕਰਾ ਦਾਂਗੇ ਵੀਰ।
ਸਿਰਫ ਪੱਚੀ ਹਜ਼ਾਰ ਰੁਪਏ ਦੇ ਕੇ ਤੁਸੀਂ ਕਾਰ ਲੈ ਆ ਸਕਦੇ ਹੋ ਬਈ ਹਨਾ, ਬਾਕੀ ਤੁਹਾਡਾ ਕਾਰ ਤੇ ਲੋਨ ਹੋ ਜਾਊਗਾ ਬਈ ਹਨਾ।
ਤੇ ਅਗਲੀ ਕਾਰ ਆ ਗਈ ਆਪਣੇ ਕੋਲ ਰੈਪਿਡ ਸਨਰੂਫ ਵਾਲੀ, ਸੁਪਰਬ।
ਸੁਪਰਬ।
ਓਕੇ, ਹਾਂ ਹਾਂ ਠੀਕ ਹੈ, ਠੀਕ ਹੈ, ਹਾਂ ਹਾਂ ਓਕੇ।
ਹਾਂਜੀ ਹਾਂਜੀ ਹਾਂ, ਬਾਰਾਂ ਮਾਡਲ ਹੈ ਵੀਰ ਕਾਰ, ਪੇਡ ਨੰਬਰ ਲੱਗਿਆ ਹੋਇਆ, ਸਨ ਰੂਫ ਵਾਲੀ, ਆਟੋਮੈਟਿਕ। ਹਾਂਜੀ ਹਾਂ, ਪੈਸੇ ਭਾਜੀ ਐਸੇ ਰੇਟ ਤੇ ਦੇ ਦਾਂਗੇ, ਕਿਤੇ ਵੀ ਨਹੀਂ ਮਾਰਕੀਟ 'ਚ ਮਿਲਣੀ, ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਵੀਰ।
ਤੇ ਪੈਸੇ? ਹਾਂ ਹਾਂ ਆਏ ਹਾਏ ਹਾਏ ਹਾਏ, ਦੋ ਲੱਖ ਪੈਂਹਠ ਹਜ਼ਾਰ ਦੀ ਸਨਰੂਫ ਵਾਲੀ ਪੂਰੀ ਫੁੱਲ ਲਗਜ਼ਰੀ ਕਾਰ।
ਹਾਂਜੀ ਹਾਂ
ਇਹ ਕਾਰ ਤੁਸੀਂ ਲੈ ਜਾਓ ਬਈ, ਮਹਾ ਨਜ਼ਾਰੇ ਲਾਉਂਗੇ ਬਈ ਜਦੋਂ ਕਾਰ ਲੈ ਲਈ ਬਈ ਹਨਾ। ਬਾਕੀ ਬਿਲਡ ਕੁਆਲਿਟੀ ਕਾਰਾਂ ਦੀ, ਕਾਰ ਸੋਹਣੀ ਆ ਬਈ ਹਨਾ।
ਹਾਂਜੀ ਹਾਂ,
ਤੇ ਇਹ ਕਾਰ ਲਿਆ, ਅਗਲੇ ਤੁਹਾਨੂੰ ਹੋਰ ਵੀ ਕਾਰਾਂ ਦਵਾਂ ਬਈ। ਹੋਂਡਾ ਸਿਟੀ ਆ ਤਿੰਨ ਖੜੀਆਂ ਆਪਣੇ ਲਵੇ, ਵਰਨਾ ਖੜੀਆਂ ਤਿੰਨ ਚਾਰ ਵਰਨਾ ਕਾਰਾਂ ਖੜੀਆਂ, ਕਰੇਟਾ ਤੇ ਬਰੇਜਾ।
ਤਿੰਨੇ ਚਾਰ, ਤਿੰਨ ਚਾਰ ਵਰਨਾ ਖੜੀਆਂ ਵੀਰ, ਕਰੇਟਾ ਤੇ ਬਰੇਜ਼ਾ। ਹਾਂਜੀ
ਮਤਲਬ ਗੱਲ ਕਰਾਂ ਹਰੇਕ ਕਾਰ ਦੇ ਵਿੱਚ ਆਪਣੇ ਲਈ ਦੋ ਦੋ ਤਿੰਨ ਤਿੰਨ ਚਾਰ ਚਾਰ ਕਾਰਾਂ ਅਵੇਲੇਬਲ ਹੈਗੀਆਂ।
ਹਾਂਜੀ,
ਤੇ ਤੁਸੀਂ ਦੱਸੋ ਵੀ ਕਿਹੜੀ ਲੈਣੀ ਆ ਬਈ। ਪਹਿਲੀ ਕਾਰ ਆਪਣੇ ਉਹਨਾਂ ਵਿੱਚੋਂ ਆਹੀ ਕਾਰ।
ਹੋਂਡਾ ਸਿਟੀ ਚੌਦਾਂ ਮਾਡਲ,
ਹਾਂਜੀ
ਕੰਪਨੀ ਫਿਟਡ ਅਲੋਏ ਲੱਗੇ ਹੋਏ ਵੀਰ ਕਾਰ ਨੂੰ।
ਹਾਂਜੀ ਹਾਂ, ਟਾਇਰ ਵਧੀਆ ਨੇ।
ਐਸਾ ਪ੍ਰਾਈਸ ਦੇ ਦੂੰਗਾ ਵੀਰ, ਮਾਰਕੀਟ 'ਚ ਕਿਤੇ ਵੀ ਨਹੀਂ ਮਿਲਣਾ।
ਹਾਂ,
ਤਿੰਨ ਲੱਖ ਪਚਵੰਜਾ ਹਜ਼ਾਰ ਦੀ ਕਾਰ ਦੇ ਦੂੰਗਾ ਵੀਰ, ਡੀਜ਼ਲ ਦੇ ਵਿੱਚ, ਦੋ ਹਜ਼ਾਰ ਚੌਦਾਂ ਮਾਡਲ।
ਮਾਡਲ ਚੌਦਾਂ ਮਾਡਲ, ਤਿੰਨ ਲੱਖ ਤੇ ਪਚਵੰਜਾ ਹਜ਼ਾਰ ਦੀ ਕਾਰ ਬਈ।
ਹਾਂ, ਉਹ ਵੀ ਵਧੀਆ ਨੰਬਰ ਲੱਗਿਆ ਪੰਦਰਾਂ ਚੌਦਾਂ।
ਹਾਂ ਲੈ ਜਾਓ ਬਈ, ਆਹ ਕਾਰ ਨੰਬਰ ਹੈ ਤੇ ਵਧੀਆ ਕਾਰ ਹੈ।
ਹਾਂਜੀ ਹਾਂਜੀ
ਅਗਲੀ ਆ ਗਈ ਆਪਣੇ ਲਈ ਚੰਡੀਗੜ੍ਹ ਨੰਬਰ ਦੀ।
ਹਾਂ, ਇਹ ਡੀਜ਼ਲ ਦੇ ਵਿੱਚ ਹੈ ਵੀਰ, ਇਹ ਵੀ ਪੰਦਰਾਂ ਮਾਡਲ ਹੈ ਜੀ।
ਹਾਂਜੀ ਠੀਕ ਹੈ,
ਇਹ ਦੇ ਦਾਂਗੇ ਵੀਰ ਕਾਰ ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਦੀ,
ਚਾਰ ਲੱਖ ਪੰਤਾਲੀ ਹਜ਼ਾਰ ਰੁਪਈਆਂ ਦੇ ਵਿੱਚ ਪੰਜਾਬ ਨੰਬਰ ਦੀ ਕਾਰ ਹੈ। ਆਜੋ ਤੁਹਾਨੂੰ ਮੈਂ ਅੰਦਰੋਂ ਦਿਖਾਵਾਂ।
ਚੰਡੀਗੜ੍ਹ ਨੰਬਰ ਵੀਰ।
ਇੰਟੀਰੀਅਰ ਦੀ ਸੋਹਣੀ ਪਈ ਹੈ ਕਾਰ ਬਈ। ਮਹਾ ਯਾਰ ਸੋਹਣੀ ਹੈ, ਬਹੁਤ ਸੋਹਣੀ ਕਾਰ ਹੈ। ਸੋਹਣੀ ਕਿਹਾ ਬੜੀ ਕਿਹਾ, ਬਹੁਤ ਸੋਹਣੀ ਕਾਰ ਹੈ, ਅੰਦਰੋਂ ਕੰਡੀਸ਼ਨ ਵਾਈਜ਼ ਵਧੀਆ। ਇਹ ਕਾਰ ਤੁਸੀਂ ਲੈ ਜਾ ਸਕਦੇ ਹੋ ਬਈ ਹਨਾ।
ਅੱਗੇ ਆ ਗਈ ਭਾਜੀ ਦੋ ਹਜ਼ਾਰ ਚੌਦਾਂ ਮਾਡਲ, ਇਹ ਵੀ ਹੋਂਡਾ ਸਿਟੀ ਡੀਜ਼ਲ ਦੇ ਵਿੱਚ ਹੈ ਵੀਰ।
ਹਾਂਜੀ ਹਾਂ ਹਾਂ
ਟਾਇਰ ਲਵਾਇਆ ਆਫਟਰ ਐਕਸਟਰਾ ਮਾਰਕੀਟ ਲੱਗੇ ਹੋਏ ਵੀਰ ਕਾਰ ਨੂੰ।
ਹੂੰ ਹੂੰ ਹੂੰ
ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਵੀਰ, ਮਾਰਕੀਟ 'ਚ ਕਿਤੇ ਵੀ ਨਹੀਂ ਮਿਲਣੀ ਨਾ ਪ੍ਰਾਈਸ ਦੇ ਕਾਰ, ਹੋਂਡਾ ਸਿਟੀ ਡੀਜ਼ਲ ਦੇ ਵਿੱਚ ਹੈ।
ਹੂੰ ਹੂੰ ਲਓ ਜੀ ਬਾਈ, ਇਹ ਇਹ ਕਾਰ ਤੁਸੀਂ ਲੈ ਜਾ ਸਕਦੇ ਹੋ ਬਈ ਹਨਾ।
ਹਾਂਜੀ,
ਅਗਲੀ ਆ ਗਈ ਸਿਆਜ ਆਪਣੇ ਲਈ। ਇਹ ਕਿਹੜਾ ਮਾਡਲ ਕਾਰ ਹੈ ਵੀਰੇ?
ਆ ਗਈ ਵੀਰ ਸਿਆਜ਼ ਮਾਡਲ, ਪੇਡ ਨੰਬਰ ਹੈ ਵੀਰ ਪਚੱਤਰ ਸੌ, ਚੰਡੀਗੜ੍ਹ ਨੰਬਰ, ਸੋਲਾਂ ਮਾਡਲ, first owner, Z D I plus, ਪੁਸ਼ ਬਟਨ ਵਾਲੀ ਵੀਰ।
ਹਾਂਜੀ ਠੀਕ ਹੈ, ਹੂੰ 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 ਠੀਕ ਹੈ। ਲਓ ਜੀ, ਪੁਸ਼ ਟੂ ਸਟਾਰਟ ਹੈ ਤੇ ਵਧੀਆ।
ਹਾਂਜੀ ਹਾਂ
ਇਹ ਪ੍ਰੀਮੀਅਮ ਕਾਰਾਂ ਚੋਂ ਆ ਜਾਂਦੀ ਹੈ ਵੀ ਕਾਰ ਹਨਾ, ਮਰੂਤੀ ਦਾ ਬ੍ਰਾਂਡ ਆ।
ਹਾਂਜੀ ਹਾਂਜੀ ਹਾਂ,
ਤੇ ਪੈਸੇ ਕਾਰ ਦੇ?
ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਇੱਕੋ ਰੇਟ ਕਰਦੇ ਹਾਂ ਕਾਰ ਦੇ ਉੱਪਰ, ਸਾਢੇ ਚਾਰ ਲੱਖ ਰੁਪਏ ਦਾ ਲੋਨ ਵੀ ਕਰਾ ਦਾਂਗੇ।
ਲੈ ਜੀ ਬਾਈ, ਤੇ ਇਹ ਕਾਰ ਆ ਗਈ। ਅਗਲੀ ਤੁਹਾਨੂੰ ਵਰਨਾ, ਵਰਨਾ ਕਾਰਾਂ ਦਊਂਗਾ ਹੁਣ ਮੈਂ ਚਾਰ, ਜਿਹੜੀ ਮਰਜ਼ੀ ਲੈ ਜਾਓ ਬਾਈ ਹਨਾ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ ਵੀਰੇ, ਇਹ ਆ ਗਈ ਦੋ ਹਜ਼ਾਰ ਚੌਦਾਂ ਮਾਡਲ, ਚੌਦਾਂ ਰਜਿਸਟਰਡ ਪੰਦਰਾਂ ਜੀ,
ਇਹ ਆ ਗਈ, ਮਾਡਲ ਕਿੰਨਾ ਕਾਰ ਦਾ ਵੀਰੇ? ਹਾਂਜੀ ਠੀਕ ਹੈ,
ਐਸ ਐਕਸ ਮਾਡਲ ਹੈ ਕਾਰ, ਪੀ ਬੀ ਪੈਂਹਠ ਨੰਬਰ ਹੈ ਕਾਰ ਦਾ ਵੀਰ, ਵਾਈਟ ਰੰਗ, ਸਵਾ ਚਾਰ ਲੱਖ ਰੁਪਏ ਦੀ ਕਾਰ ਦੇ ਦਾਂਗੇ ਵੀਰ ਇੱਕੋ ਰੇਟ ਜੀ, ਪੰਦਰਾਂ ਮਾਡਲ,
ਹਾਂ ਹਾਂ ਪੈਸੇ ਪੰਦਰਾਂ ਮਾਡਲ, ਪੰਦਰਾਂ ਮਾਡਲ, ਚਾਰ ਲੱਖ ਪੱਚੀ ਹਜ਼ਾਰ, ਅਲਾਏ ਲੂਏ ਲੱਗੇ ਹੋਏ ਨੇ ਬਾਈ। ਪੀ ਵੀ ਪੈਂਹਠ ਮੋਹਾਲੀ ਦਾ ਨੰਬਰ ਆ ਵੀ। ਆਹ ਜਿਹੜਾ ਰੇਟ ਬਾਈ ਪੰਦਰਾਂ ਮਾਡਲ ਦਾ ਤੁਹਾਨੂੰ ਕਿਤੇ ਪਾਸੋਂ ਨਹੀਂ ਮਿਲਣਾ। ਇਹਦਾ ਰੇਟ ਹੈਗਾ ਸਿਰਫ ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ ਬਾਈ।
ਪੱਚੀ ਹਜ਼ਾਰ। ਹਾਂਜੀ ਹਾਂਜੀ, ਸੋਲਾਂ ਮਾਡਲ ਜੀ, ਇਹ ਹੈਗੀ ਡੋਲਫਿਨ ਸ਼ੇਪ ਆ ਜੀ, ਪ੍ਰੋਜੈਕਟਰ ਹੈ, top end model, S X optional, push button ਤੇ ਪਲੱਸ ਆਟੋ ਆਟੋਮੈਟਿਕ ਜੀ।
ਤੇ ਆਹ ਆ ਗਈ ਉਸ ਤੋਂ ਬਾਅਦ ਅਗਲੀ ਸੋਲਾਂ ਮਾਡਲ। ਹਾਂਜੀ ਹਾਂ ਹਾਂਜੀ ਹਾਂ, ਆਟੋਮੈਟਿਕ। ਪੈਸੇ ਕਾਰ ਦੇ?
ਐਸਾ ਰੇਟ ਦਊਂਗਾ ਫਿਰ ਮਾਰਕੀਟ 'ਚ ਕਿਤੇ ਮਿਲੇ ਨਹੀਂ ਸਕਦੀ ਜੀ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਸੋਲਾਂ ਮਾਡਲ ਫਸਟ ਓਨਰ ਦੀ ਕਾਰ।
ਹਾਂ ਹਾਂ ਸੋਲਾਂ ਮਾਡਲ, ਸੋਲਾਂ ਮਾਡਲ ਵਰਨਾ, ਚਾਰ ਲੱਖ ਪਚਾਨਵੇਂ ਹਜ਼ਾਰ ਦੀ, ਆਟੋਮੈਟਿਕ, ਪੁਸ਼ ਬਟਨ ਸਟਾਰਟ ਬਈ।
ਹਾਂਜੀ ਹਾਂ, ਸਾਡੇ ਇਹਦੇ ਉੱਪਰ ਵੀ ਭਾਜੀ ਸਾਢੇ ਚਾਰ ਪਲੱਸ ਦਾ ਲੋਨ ਕਰਾ ਦੂੰਗਾ ਕਾਰ ਦੇ ਉੱਪਰ, ਉਹਦੇ ਉੱਪਰ ਚਾਰ ਲੱਖ।
ਲੈ ਜਾਓ ਬਈ, ਜਲਦੀ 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 ਡੀਲ ਗ੍ਰੈਬ ਕਰ ਲਓ ਬਈ। ਮਾ ਯਾਰ ਮਾਰਕੀਟ ਹਿਲਾਉਣ ਵਾਲੇ ਰੇਟ ਦਿੱਤੇ ਪਏ ਨੇ ਅੱਜ।
ਹਾਂਜੀ ਹਾਂ।
ਤੇ ਅਗਲੀ ਆ ਗਈ ਆਪਣੇ ਲਵੇ ਵਰਨਾ ਕਾਰ, ਅਗੇਨ ਸਨਰੂਫ ਵਾਲੀ।
ਹਾਂਜੀ, ਸਨਰੂਫ ਵਾਲੀ ਵੀਰ, ਪੀ ਵੀ ਸਤਾਈ ਨੰਬਰ ਹੈ, ਪੇਡ ਨੰਬਰ।
ਇਹ ਮਾਡਲ? ਹਾਂਜੀ
ਬਾਈ ਬਾਰ੍ਹਵੇਂ ਮਹੀਨੇ ਦੀ ਕਾਰ ਹੈ, ਬਾਈ ਦੀ ਦਸੰਬਰ ਦੀ, ਸਨਰੂਫ ਵਾਲੀ, S X, push button, touch ਵਾਲਾ ਸਿਸਟਮ ਸਾਰਾ ਕੁਝ ਲੱਗਿਆ, ਪੈਟਰੋਲ ਦੇ ਵਿੱਚ।
ਹਾਂਜੀ ਹਾਂ, ਠੀਕ ਹੈ। ਅੰਦਰੋਂ ਕਾਰ ਚੈੱਕ ਕਰ ਲਓ। ਹਾਂਜੀ ਹਾਂ ਹਾਂ
ਬਹੁਤ ਸੋਹਣੀ ਕਾਰ ਹੈ। ਐਸਾ ਰੇਟ ਦੂੰਗਾ ਵੀਰੇ, ਮਾਰਕੀਟ 'ਚ ਕਿਤੇ ਵੀ ਨਹੀਂ ਮਿਲ ਸਕਦਾ ਜੀ।
ਹੂੰ ਹੂੰ ਹੂੰ
ਨੌ ਲੱਖ ਪੱਚੀ ਹਜ਼ਾਰ ਰੁਪਏ ਦੀ ਇੱਕੋ ਰੇਟ ਕਾਰ ਦੇ ਦੂੰਗਾ ਵੀਰੇ, ਬਾਈ, ਪੈਟਰੋਲ।
ਮਾਡਲ ਬਾਈ, ਬਾਈ ਮਾਡਲ ਵਰਨਾ ਕਾਰ, ਰੇਟ ਨੌ ਲੱਖ ਤੇ ਪੱਚੀ ਹਜ਼ਾਰ ਰੁਪਿਆ ਬਈ।
ਹਾਂਜੀ ਹਾਂ, ਹਾਂਜੀ ਹਾਂ, ਨੌ ਲੱਖ ਪੱਚੀ ਹਜ਼ਾਰ। ਹਾਂਜੀ ਹਾਂ,
ਮਹਾ ਯਾਰ ਸਾਰੀ ਮਾਰਕੀਟ ਫਰੋਲਿਆ ਉਹ ਬਈ, ਹਨਾ।
ਉਹ ਵੀ ਪੇਡ ਨੰਬਰ, ਪੱਚੀ ਦਾ ਪੇਡ
ਨੌ ਲੱਖ ਪੱਚੀ ਹਜ਼ਾਰ ਰੁਪਈਆਂ ਦੇ ਵਿੱਚ ਬਾਈ ਮਾਡਲ ਕਾਰ ਨਹੀਂ ਮਿਲਦੀ। ਤੇ ਕਾਰ ਦਾ ਨੰਬਰ ਜ਼ੀਰੋ ਜ਼ੀਰੋ ਤਿਰਾਸੀ ਨੰਬਰ ਆ, ਇਹ ਵੀ ਨਾਲ ਦੇ ਦਾਂਗੇ ਤੁਹਾਨੂੰ।
ਨਾਲ ਨਾਲ ਵੀ।
ਤੇ ਬਈ ਹੈ ਨਾ ਜਾਇਜ਼ ਰੇਟ।
ਹਾਂਜੀ ਹਾਂਜੀ
ਅਗਲੀ ਕਾਰ ਆ ਗਈ, ਇਕਵੰਜਾ ਪਚਵੰਜਾ ਨੰਬਰ ਆ, ਪੀਬੀ ਸੱਤਰ ਨੰਬਰ ਆ ਤੇ ਸਨਰੂਫ ਵਾਲੀ, ਮਾਡਲ ਬਾਈ।
ਹਾਂਜੀ ਹਾਂ, ਸੱਤਰ। ਹਾਂ ਹਾਂ ਇਹ ਆ ਗਈ ਭਾਜੀ ਐਸ ਐਕਸ ਆਪਸ਼ਨਲ ਜੀ, ਮਾਡਲ ਆ ਗਈ ਬਾਈ ਵੀਰੇ ਵੀ। ਹਾਂਜੀ ਹਾਂ, ਇਹ ਡੀਜ਼ਲ ਦੇ ਵਿੱਚ ਹੈ ਵੀਰੇ, ਉਹ ਪੈਟਰੋਲ ਦੇ ਵਿੱਚ ਹੈ ਵੀਰੇ, ਇਹ ਡੀਜ਼ਲ ਦੇ ਵਿੱਚ ਹੈ ਜੀ।
ਠੀਕ ਹੈ ਠੀਕ ਹੈ ਹਾਂ ਹਾਂ ਇਹ
ਇਹ ਵੀ ਫਸਟ ਓਨਰ ਹੈ। ਇਹ ਮੇਰੇ ਖਿਆਲ ਤੋਂ ਪੈਂਤੀ ਕਿ ਨਹੀਂ ਚਾਲੀ ਕੇ ਚੱਲੀ ਹੈ, ਸਰਵਿਸ ਰਿਕਾਰਡ ਦੇ ਨਾਲ।
ਠੀਕ ਹੈ।
ਇਹ ਸਾਢੇ ਦਸ ਲੱਖ ਰੁਪਏ ਦੀ ਕਾਰ ਦੇ ਦਾਂਗੇ ਵੀਰੇ, ਲੋਕ ਸਾਢੇ ਬਾਰਾਂ ਬਾਰਾਂ ਲੱਖ ਰੁਪਏ ਮੰਗਦੇ ਜੀ ਬਾਈ ਮਾਡਲ ਦਾ ਜੀ।
ਪੈਸੇ ਸਾਢੇ ਦਸ ਲੱਖ ਰੁਪਏ। ਲੈ ਜੀ, ਆ ਵੀ ਬਈ ਕਾਰ ਦੀ ਡੀਲ ਬਹੁਤ ਸੋਹਣੀ ਡੀਲ ਆ ਬਈ, ਇਹ ਕਾਰ ਲਿਆ ਸਕਦੇ ਹੋ।
ਹਾਂ ਹਾਂ
ਸਾਢੇ ਦਸ ਲੱਖ ਰੁਪਏ ਦੀ ਕਾਰ ਆ, ਓਨਰ ਕਾਰ ਦਾ ਪਹਿਲਾ ਬਾਈ।
ਪਹਿਲਾ ਪਹਿਲਾ ਸਾਰੀਆਂ ਫਸਟ ਓਨਰ ਕਾਰਾਂ ਨੇ ਵੀਰੇ, ਜਿੰਨੀ ਇਸ ਲਾਈਨ 'ਚ ਖੜੀਆਂ ਨੇ ਵੀਰੇ।
ਹਾਂ, ਦੁਬਾਰੋਂ ਕਹਿਣਾ ਅਗਰ ਮੈਂ ਲੈ ਵੀ ਬਈ ਮਿੱਤਰੋ, ਉਹ ਕਾਰ ਤੋਂ ਲੈ ਕੇ ਉਹ ਕਾਰ ਤੱਕ ਦਸ ਕਾਰਾਂ ਖੜੀਆਂ ਨੇ, ਦਸ ਦੇ ਦਸ ਹੀ ਫਸਟ ਓਨਰ ਨੇ, ਜਿਹਦੇ ਵਿੱਚ ਹੋਂਡਾ ਸਿਟੀ ਫਸਟ ਓਨਰ ਆ, ਵਰਨਾ ਫਸਟ ਓਨਰ ਆ, ਕਰੇਟਾ ਫਸਟ ਓਨਰ,
ਹਾਂਜੀ ਹਾਂ ਹਾਂਜੀ, ਜਿਹੜੀ ਜਿੱਥੋਂ ਆਪਾਂ ਵੀਡੀਓ ਸਟਾਰਟ ਕਰੀ ਦੀ, ਥਾਰਾਂ, ਬਲੈਰੋ ਸਾਰੀਆਂ ਫਸਟ ਓਨਰ ਨੇ ਵੀਰੇ।
ਸਾਰੀਆਂ ਫਸਟ ਓਨਰ ਕਾਰਾਂ।
ਹਾਂਜੀ ਹਾਂਜੀ ਅੱਗੇ ਆ ਗਈ ਵੀਰ ਦੋ ਹਜ਼ਾਰ ਸੋਲਾਂ ਮਾਡਲ, ਇਹ ਹੈਗੀ ਵੀਰ S X model, steering control button ਇੱਕ ਪੁਆਇੰਟ ਛੇ ਦੇ ਵਿੱਚ ਹੈ।
ਲੈ ਆਹ ਵੀਰੇ। ਹਾਂਜੀ ਹਾਂਜੀ ਓਕੇ
ਐਸੇ ਰੇਟ ਤੇ ਕਾਰ ਦੇ ਦੂੰਗਾ ਵੀਰ, ਮਾਰਕੀਟ 'ਚ ਕਿਤੇ ਵੀ ਨਹੀਂ ਮਿਲ ਸਕਦੀ।
ਹਾਂਜੀ,
ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਦੇ ਦੂੰਗਾ ਕਰੇਟਾ ਵੀਰ, ਐਸ ਐਕਸ, ਪਚਾਨਵੇਂ ਹਜ਼ਾਰ।
ਪੰਜ ਲੱਖ ਪੰਜ ਲੱਖ ਪਚਾਨਵੇਂ ਹਜ਼ਾਰ ਰੁਪਈਆਂ ਦੀ ਕਰੇਟਾ ਕਾਰ ਬਈ।
Day time running lamps, projector headlamp, ਸਾਰਾ ਕੁਝ ਵੀਰ, ਹਰ ਫੁੱਲ ਇੰਸ਼ੋਰੈਂਸ ਕਾਰ ਦੀ ਵੀਰ।
ਠੀਕ ਹੈ, ਸੋਹਣੀ ਕਾਰ, ਲੈ ਜਾਓ ਬਈ, ਡੀਲ ਗ੍ਰੈਬ ਕਰ ਲਓ ਬਈ। ਮੇਲਾ ਲੁੱਟਣ ਵਾਲੇ ਰੇਟ ਨੇ, ਜਲਦੀ ਲੁੱਟ ਲਓ।
ਹਾਂਜੀ
ਕੱਲ ਨੂੰ ਕਹੋਗੇ ਬਈ ਤੁਸੀਂ ਫੇਕ ਵੀਡੀਓ ਪਾਤੀ, ਫੇਕ ਫੂਕ ਨਹੀਂ ਹੈਗੀ, ਰੇਟ ਹੀ ਆਪਣੇ ਜਾਇਜ਼ ਨੇ ਬਈ।
ਹਾਂ ਹਾਂਜੀ ਹਾਂ ਵੀਰ, ਦੋ ਹਜ਼ਾਰ ਇੱਕੀ ਮਾਡਲ, ਪੈਟਰੋਲ ਬਰੇਜ਼ਾ ਐਲ, ਹਾਂਜੀ ਹਾਂ, L X I convert to Z X I ਵੀਰ।
ਆ ਆ ਗਈ ਆਪਣੀ ਕਰੇਟਾ ਕਾਰ ਇੱਕੀ। ਹਾਂਜੀ, ਬਰੇਜ਼ਾ। ਹਾਂ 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 ਹਾਂ
ਟਾਇਰ ਲੋਏ ਐਕਸਟਰਾ ਲੱਗੇ ਹੋਇਆ, ਟੱਚ ਵਾਲਾ system, rain visor, handle chrome, window chrome, ਸਾਰਾ ਕੁਝ ਲੱਗਿਆ ਹੋਇਆ ਵੀਰ ਕਾਰ ਦੇ ਉੱਪਰ।
ਠੀਕ ਹੈ। ਹਾਂਜੀ,
ਸਟੱਪਣੀ ਅਨਯੂਜ਼ਡ, ਦੋਨੋਂ ਚਾਬੀਆਂ, ਫੁੱਲ ਇੰਸ਼ੋਰੈਂਸ, ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਗੁਰਸ਼ਰਨ ਬਾਈ ਕਾਰ ਦੇ ਦਾਂਗੇ, ਮਾਰਕੀਟ 'ਚ ਕਿਤੇ ਵੀ ਨਹੀਂ ਮਿਲ ਸਕਦੀ।
ਪੈਸੇ
ਇੱਕੀ,
ਛੇ ਲੱਖ ਪਚਾਨਵੇਂ ਹਜ਼ਾਰ ਦੀ ਨਵੀਂ ਸ਼ੇਪ ਬਰੇਜ਼ਾ ਕਾਰ, ਇੱਕੀ ਮਾਡਲ।
ਹਾਂ, ਇੱਕੀ ਮਾਡਲ ਪੈਟਰੋਲ। ਹਾਂਜੀ, ਸਾਢੇ ਛੇ ਲੱਖ ਰੁਪਏ ਦਾ ਲੋਨ ਕਰਾ ਦੂੰਗਾ ਵੀਰ ਕਾਰ ਦੇ ਉੱਪਰ। ਹੋਰ ਦੱਸੋ ਜੀ, ਅਗਰ ਕਿਸੇ ਬੰਦੇ ਦੀ ਪ੍ਰੋਫਾਈਲ ਪਰ ਸੱਤ ਦਾ ਵੀ ਕਰਾ ਦਾਂਗੇ।
ਠੀਕ ਹੈ ਬਈ, ਤੇ ਰੇਟ ਜਾਇਜ਼ ਆ, ਕੰਡੀਸ਼ਨ ਵਧੀਆ ਬਈ, ਚੈੱਕ ਕਰ ਲਓ ਕਾਰਾਂ। ਇਹ ਕਾਰਾਂ ਤੁਸੀਂ ਲਿਜਾ ਸਕਦੇ ਹੋ ਸਟੀਲ ਡੀਲ ਮੋਹਾਲੀ ਸੈਕਟਰ ਅਠੱਤਰ। ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ ਬਈ। ਸਤਿ ਸ਼੍ਰੀ ਅਕਾਲ ਜੀ।